ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੁਆਰਾ ਕੀਤੀ ਗਈ ਰਚਨਾ ਕਲਕੀ ਅਵਤਾਰ, 24ਵੇਂ ਅਵਤਾਰਾਂ ਦੇ ਵਿੱਚੋਂ ਅਖੀਰਲਾ ਅਵਤਾਰ, ਵਿਸ਼ਨੂੰ ਜੀ ਦਾ 24ਵਾਂ ਅਵਤਾਰ ਕਲਕੀ ਅਵਤਾਰ, ਜੋ ਕਿ ਕਲਯੁਗ ਦੇ ਅੰਤ ਸਮੇਂ ਵਿੱਚ ਇਸ ਧਰਤੀ ਦੇ ਉੱਪਰ ਅਵਤਾਰ ਧਾਰਨਗੇ। ਉਸ ਤੋਂ ਪਹਿਲਾਂ ਸਾਧ ਸੰਗਤ ਜੀ, ਕਿਸ ਤਰੀਕੇ ਦਾ ਵਰਤਾਰਾ ਇਸ ਧਰਤੀ ਦੇ ਉੱਪਰ ਕਲਯੁਗ ਦਾ ਚੱਲੇਗਾ ਅਤੇ ਕਿਸ ਤਰ੍ਹਾਂ ਦੇ ਪਾਪ ਇੱਥੇ ਚੱਲਣਗੇ, ਉਸ ਦੇ ਬਾਰੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਵਿੱਖਤ ਬਚਨਾਂ ਦੇ ਰਾਹੀਂ ਸੰਗਤਾਂ ਨੂੰ ਦੱਸਿਆ ਗਿਆ ਹੈ। ਇਸ ਦਾ ਛੇਵਾਂ ਭਾਗ ਸਾਧ ਸੰਗਤ ਜੀ ਆਪ ਸਭ ਸੰਗਤ ਸਰਵਣ ਕਰਨ ਜਾ ਰਹੇ ਹੋ। ਆਓ ਮਨੋਬਿਰਤੀਆਂ ਨੂੰ ਇਕਾਗਰ ਚਿੱਤ ਕਰਕੇ ਸਰਵਣ ਕਰਨਾ ਕਰੀਏ। ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਵੇਦ ਕਤੇਬ ਜਵਨ ਕਰ ਲਏ ਹੈ। ਜੋ ਵੀ ਵੇਦ ਅਤੇ ਕਤੇਬਾਂ ਨੂੰ ਹੱਥਾਂ ਦੇ ਵਿੱਚ ਫੜੇਗਾ, ਲਵੇਗਾ, ਜਾਂ ਸਾਧ ਸੰਗਤ ਜੀ ਇਸ ਨੂੰ ਪੜ੍ਹੇਗਾ, ਜਾਂ ਵੇਦ ਤੇ ਕਤੇਬ ਜੋ ਕਿ ਸਨਾਤਨੀ ਧਰਮ ਦੇ ਗ੍ਰੰਥ ਹਨ, ਇਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰੇਗਾ, ਤਾਂ ਉਸ ਦੇ ਨਾਲ ਕੀ ਹਸ਼ਰ ਹੋਵੇਗਾ, ਇਹ ਗੁਰੂ ਮਹਾਰਾਜ ਜੀ ਅਗਲੀ ਪੰਕਤੀ ਵਿੱਚ ਫਰਮਾਨ ਕਰਦੇ ਹਨ। ਤਾਂ ਕੋ ਗੋਬਰਾ ਗਨ ਮੋ ਦੋਏ ਹੈ। ਗੋਬਰਾ ਗਨ ਦਾ ਅਰਥ ਹੈ ਗੋਇਆਂ ਦੁਆਰਾ, ਜਾਂ ਆਪਾਂ ਸਾਧ ਸੰਗਤ ਜੀ ਕਹਿ ਲਈਏ ਪਾਥੀਆਂ ਦੀ ਅੱਗ ਦੇ ਵਿੱਚ, ਗੋਹਿਆਂ ਦੀ ਅੱਗ ਦੇ ਵਿੱਚ ਉਸ ਨੂੰ ਸਾੜ ਦਿੱਤਾ ਜਾਵੇਗਾ। ਹਕੂਮਤ ਦੇ ਵੱਲੋਂ ਜਾਂ ਜਿਸ ਦੀ ਪਾਵਰ ਹੋਏਗੀ, ਜਿਸ ਦਾ ਰਾਜ ਹੋਵੇਗਾ, ਉਸ ਦੇ ਵੱਲੋਂ ਜੋ ਵੀ ਵੇਦ ਕਤੇਬ ਨੂੰ ਆਪਣੇ ਹੱਥ ਵਿੱਚ ਫੜੇਗਾ, ਕਹਿਣ ਤੋਂ ਭਾਵ ਹੈ ਕਿ ਵੇਦ ਕਤੇਬ ਦੇ ਵਿੱਚ ਰੁਚੀ ਰੱਖੇਗਾ, ਉਸ ਨੂੰ ਪੜ੍ਹੇਗਾ ਜਾਂ ਜਾਣਨ ਦੀ ਕੋਸ਼ਿਸ਼ ਕਰੇਗਾ, ਤਾਂ ਉਸ ਨੂੰ ਗੋਬਰਾ ਗਨ ਵਿੱਚ ਦਿੱਤਾ ਜਾਵੇਗਾ। ਗੋਬਰਾਂ ਦੀ ਅਗਨ ਦੇ ਵਿੱਚ, ਗੋਹਿਆਂ ਦੀ ਅਗਨ ਦੇ ਵਿੱਚ ਸਾੜ ਕੇ ਰੱਖ ਦਿੱਤਾ ਜਾਵੇਗਾ। ਇਸ ਤਰ੍ਹਾਂ ਹਰ ਕੋਈ ਆਪਣੇ ਧਰਮ ਨੂੰ ਮੰਨਣ ਤੋਂ ਡਰਨ ਲੱਗ ਜਾਵੇਗਾ। ਸਮਾਂ ਹੀ ਇਸ ਤਰ੍ਹਾਂ ਦਾ ਆ ਜਾਵੇਗਾ। ਅੱਗੇ ਚੱਲਦਿਆਂ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਚਲੀ ਪਾਪ ਕੀ ਜਗਤ ਕਹਾਣੀ। ਜਗਤ ਦਾ ਅਰਥ ਹੈ ਪੂਰੀ ਦੁਨੀਆ ਦੇ ਵਿੱਚ ਪਾਪ ਦੀ ਕਥਾ ਚੱਲ ਪਵੇਗੀ। ਜਿੱਥੇ ਕਿਥੇ ਨਹੀਂ ਉੱਥੇ ਸਾਧ ਸੰਗਤ ਜੀ ਪਾਪ ਹੀ ਪਾਪ ਦਿਖਾਈ ਦੇਵੇਗਾ। ਇਸ ਤਰ੍ਹਾਂ ਵਧਦਾ ਹੋਇਆ ਪਾਪ ਧਰਤੀ ਦੇ ਉੱਪਰ ਭਾਰ ਬਣ ਜਾਵੇਗਾ, ਤਾਂ ਧਰਤੀ ਜਿਸ ਦੇ ਨਾਲ ਦੁਖੀ ਹੋ ਜਾਵੇਗੀ।
ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਭਾਜਾ ਧਰਮ ਛੱਡ ਰਾਜਧਾਨੀ, ਧਰਮ ਆਪਣੀ ਰਾਜਧਾਨੀ ਛੱਡ ਕੇ ਭੱਜ ਜਾਵੇਗਾ। ਰਾਜਧਾਨੀ ਤੋਂ ਭਾਵ ਹੈ ਕਿ ਜਿੱਥੇ ਜਿੱਥੇ ਧਰਮ ਦਾ ਬੋਲਬਾਲਾ ਹੋਵੇਗਾ, ਸਾਧ ਸੰਗਤ ਜੀ ਖੰਭ ਲਾ ਕੇ ਉੱਡ ਜਾਵੇਗਾ, ਕਿਉਂਕਿ ਜਿੰਨੇ ਵੀ ਜ਼ਿਆਦਾ ਧਰਮੀ ਮਨੁੱਖ ਹੋਣਗੇ, ਧਰਮ ਦਾ ਬੋਲਬਾਲਾ ਉਨਾ ਹੀ ਜ਼ਿਆਦਾ ਹੋਵੇਗਾ। ਜਿਵੇਂ ਹੀ ਉਹਨਾਂ ਦੀ ਗਿਣਤੀ ਘਟਦੀ ਜਾਵੇਗੀ, ਧਰਮੀ ਮਨੁੱਖ ਘਟਦੇ ਜਾਣਗੇ, ਧਰਮ ਕਰਮ ਘਟਦੇ ਜਾਣਗੇ, ਤਾਂ ਧਰਮ ਵੀ ਸਾਧ ਸੰਗਤ ਜੀ ਘਟਦਾ ਹੋਇਆ ਦਿਖਾਈ ਦੇਵੇਗਾ, ਜਿਸ ਨੂੰ ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਧਰਮ ਆਪਣੀ ਰਾਜਧਾਨੀ ਛੱਡ ਕੇ ਚਲਾ ਜਾਵੇਗਾ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਭਿੰਨ ਭਿੰਨ ਘਰ ਘਰ ਮਤ ਚਲਾ। ਭਿੰਨ ਭਿੰਨ ਤੋਂ ਭਾਵ ਹੈ ਕਿ ਵੱਖਰੋ ਵੱਖਰੇ ਘਰ ਘਰ ਦੇ ਵਿੱਚ, ਹਰ ਘਰ ਦੇ ਵਿੱਚ ਮਤ ਚੱਲ ਜਾਣਗੇ, ਆਪੋ ਆਪਣੇ ਧਰਮ, ਸਾਰੇ ਆਪੋ ਆਪਣਾ ਧਰਮ ਇਖਤਿਆਰ ਕਰ ਲੈਣਗੇ, ਆਪੋ ਆਪਣਾ ਧਰਮ ਬਣਾ ਲੈਣਗੇ, ਪਖੰਡਵਾਦ ਦੇ ਵਿੱਚ ਪੈ ਜਾਣਗੇ ਤੇ ਸੱਚੇ ਸੁੱਚੇ ਉਸ ਪਰਮਾਤਮਾ ਅਕਾਲ ਪੁਰਖ ਦੇ ਵੱਲ ਕਿਸੇ ਦਾ ਵੀ ਧਿਆਨ ਜਾਂ ਕਿਸੇ ਦਾ ਵੀ ਸਾਧ ਸੰਗਤ ਜੀ ਆਪਾਂ ਕਹਿ ਸਕਦੇ ਹਾਂ ਕਿ ਨਿਸ਼ਚਾ, ਸਿਦਕ, ਵਿਸ਼ਵਾਸ ਨਹੀਂ ਰਹੇਗਾ। ਆਪੋ ਆਪਣੇ ਸਵਾਰਥਾਂ ਦੇ ਲਈ ਆਪੋ ਆਪਣੇ ਹੀ ਧਰਮ ਬਣਾ ਲੈਣਗੇ ਅਤੇ ਆਪੋ ਆਪਣੇ ਧਰਮ ਬਣਾ ਕੇ ਠੱਗੀਆਂ ਠੋਰੀਆਂ ਘਰ ਘਰ ਦੇ ਵਿੱਚ ਚੱਲ ਪੈਣਗੀਆਂ। ਸਾਧ ਸੰਗਤ ਜੀ, ਆਪਾਂ ਦੇਖ ਹੀ ਰਹੇ ਹਾਂ ਜਿਸ ਤਰ੍ਹਾਂ ਪਖੰਡਵਾਦ ਚੱਲ ਰਿਹਾ ਹੈ। ਕਦੀ ਕੋਈ ਕਿਸੇ ਬਾਬੇ ਦੇ ਚੱਲ ਜਾਂਦਾ ਹੈ, ਕਦੀ ਕੋਈ ਕਿਸੇ ਬਾਬੇ ਦੇ ਚੱਲ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਪਰ ਕਿਸੇ ਦਾ ਵੀ ਸਿਦਕ ਨਹੀਂ ਰਿਹਾ, ਵਿਸ਼ਵਾਸ ਭਰੋਸਾ ਨਹੀਂ ਰਿਹਾ ਹੈ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਯਾਤੇ ਧਰਮ ਭਰਮ ਉੱਡ ਟਲਾ, ਜਿਸ ਕਰਕੇ ਧਰਮ ਭਰਮ ਬਣ ਕੇ ਉੱਡ ਜਾਵੇਗਾ। ਧਰਮ ਇਸ ਤਰੀਕੇ ਦੇ ਨਾਲ ਉੱਡ ਜਾਵੇਗਾ ਜਿਵੇਂ ਕੋਈ ਭਰਮ ਭੁਲੇਖਾ ਹੋਵੇ ਅਤੇ ਉਹ ਭੁਲੇਖਾ ਦੂਰ ਹੋ ਜਾਵੇ, ਇਸ ਤਰ੍ਹਾਂ ਧਰਮ ਵੀ ਉੱਡ ਜਾਵੇਗਾ। ਇਹ ਅਹਿਸਾਸ ਹੀ ਨਹੀਂ ਹੋਵੇਗਾ ਕਿ ਇੱਥੇ ਕਦੀ ਧਰਮੀ ਪੁਰਸ਼ ਹੁੰਦੇ ਸੀ ਜਾਂ ਧਰਮ ਹੁੰਦਾ ਸੀ। ਜਿਵੇਂ ਆਪਾਂ ਦੇਖ ਹੀ ਰਹੇ ਹਾਂ ਸਾਧ ਸੰਗਤ, ਜਿਸ ਤਰ੍ਹਾਂ ਦੇ ਕਰਮ ਇੱਥੇ ਚੱਲ ਰਹੇ ਹਨ। ਕਦੇ ਇਹ ਸ਼ਹੀਦਾਂ ਦਾ ਖੂਨ ਵੀ ਇੱਥੇ ਡੁੱਲਿਆ ਸੀ, ਕਦੇ ਗੁਰੂ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਵੀ ਇਹ ਧਰਤੀਆਂ ਸਨ, ਪਰ ਜਿਸ ਤਰ੍ਹਾਂ ਦੇ ਕਰਮ ਕਾਂਡ ਚੱਲ ਰਹੇ ਹਨ, ਉਸ ਨੂੰ ਦੇਖ ਕੇ, ਉਸ ਨੂੰ ਮਹਿਸੂਸ ਕਰਕੇ ਕਿਸੇ ਨੂੰ ਸਾਧ ਸੰਗਤ ਜੀ ਮਹਿਸੂਸ ਨਹੀਂ ਹੋਵੇਗਾ ਕਿ ਕਦੇ ਧਰਮ ਕਰਮ ਦਾ ਕਰਮ ਇਸ ਧਰਤੀ ਦੇ ਉੱਪਰ ਕਿਤੇ ਹੋਇਆ ਹੋਵੇਗਾ। ਇਸ ਤਰੀਕੇ ਦੇ ਨਾਲ ਹੀ ਧਰਮ ਦੇ ਜੋ ਕਰਮ ਹਨ ਉਹ ਖੰਭ ਲਾ ਕੇ ਉੱਡ ਜਾਣਗੇ।
ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਏਕ ਏਕ ਮਤ ਐਸ ਉੱਚੇ ਹੈ, ਇੱਕ ਇੱਕ ਦਾ ਮਤ ਇਸ ਤਰ੍ਹਾਂ ਪ੍ਰਧਾਨ ਹੋ ਜਾਵੇਗਾ, ਇਸ ਤਰੀਕੇ ਦੇ ਨਾਲ ਪ੍ਰਧਾਨ ਹੋ ਜਾਵੇਗਾ। ਅੱਗੇ ਗੁਰੂ ਮਹਾਰਾਜ ਜੀ ਪੰਕਤੀ ਦੇ ਵਿੱਚ ਫਰਮਾਨ ਕਰਦੇ ਹਨ ਕਿ ਜਾਂ ਤੇ ਸਕਲ ਸੂਦਰ ਹੋਏ ਜੈ ਹੈ, ਜਿਸ ਦੇ ਫਲਸਰੂਪ, ਜਿਸ ਦੇ ਸਿੱਟੇ ਵਜੋਂ ਸਾਰੇ ਹੀ ਸੂਦਰ ਬਿਰਤੀ ਵਾਲੇ, ਨੀਚ ਬਿਰਤੀ ਵਾਲੇ ਹੋ ਜਾਣਗੇ। ਤਾਂ ਫਿਰ ਉਸ ਪਰਮਾਤਮਾ ਵਾਹਿਗੁਰੂ ਤੋਂ, ਅਕਾਲ ਪੁਰਖ ਤੋਂ ਦੂਰ ਹੋ ਕੇ ਸਾਰੇ ਹੀ ਨੀਚ ਬਿਰਤੀ ਵਾਲੇ ਹੁੰਦੇ ਜਾਣਗੇ, ਸਾਰੇ ਮਲੇਛ ਬਿਰਤੀ ਵਾਲੇ ਹੁੰਦੇ ਜਾਣਗੇ। ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਜਾਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਤਾਂ ਜਦੋਂ ਇਹ ਮਲੇਛਾਂ ਵਾਲੇ, ਨੀਚ ਵਾਲੇ ਕੰਮ ਕਰਨ ਲੱਗ ਜਾਣਗੇ ਤਾਂ ਸਾਰੇ ਹੀ ਸੂਦਰ ਬਣ ਜਾਣਗੇ ਇਸ ਦੇ ਫਲਸਰੂਪ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਛਤਰੀ ਬ੍ਰਾਹਮਣ ਰਹਾ ਨਾ ਕੋਈ, ਨਾ ਹੀ ਕੋਈ ਛਤਰੀ, ਛਤਰੀ ਤੋਂ ਭਾਵ ਹੈ ਸਾਧ ਸੰਗਤ ਜੀ ਸ਼ਸਤਰਧਾਰੀ, ਸ਼ਸਤਰਾਂ ਦੀ ਪੂਜਾ ਕਰਨ ਵਾਲਾ, ਸ਼ਸਤਰਧਾਰੀ, ਸ਼ਸਤਰ ਧਾਰ ਕੇ ਰੱਖਣ ਵਾਲਾ ਦਿਖਾਈ ਦੇਵੇਗਾ। ਅਰੇ ਨਾ ਹੀ ਕੋਈ ਬ੍ਰਾਹਮਣ, ਬ੍ਰਾਹਮਣ ਬਿਰਤੀ ਵਾਲਾ, ਬ੍ਰਾਹਮਣ ਤੋਂ ਭਾਵ ਹੈ ਜਿਸ ਨੂੰ ਬ੍ਰਹਮ ਦਾ ਗਿਆਨ ਹੋਵੇ। ਬ੍ਰਾਹਮਣ ਦੀ ਭਾਵ ਹੈ ਕਿ ਨਾ ਹੀ ਕੋਈ ਪਾਠ ਪੂਜਾ ਕਰਨ ਵਾਲਾ, ਉਸ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪਣ ਵਾਲਾ ਦਿਖਾਈ ਦੇਵੇਗਾ ਤੇ ਨਾ ਹੀ ਕੋਈ ਸ਼ਸਤਰਧਾਰੀ ਦਿਖਾਈ ਦੇਵੇਗਾ। ਇਸ ਤਰ੍ਹਾਂ ਕਲਯੁਗ ਦਾ ਜੋ ਵਰਤਾਰਾ ਹੈ ਉਹ ਚੱਲੇਗਾ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਹੋਈ ਅਤੇ ਸਾਰੀ ਹੀ ਜੋ ਪ੍ਰਜਾ ਹੈ ਉਹ ਸੰਕਰ ਵਰਨ ਹੋ ਜਾਵੇਗੀ। ਜਿਸ ਤਰ੍ਹਾਂ ਸਾਧ ਸੰਗਤ ਜੀ ਦਾਸ ਨੇ ਆਪ ਨੂੰ ਪਿਛਲੇ ਭਾਗਾਂ ਵਿੱਚ ਵੀ ਦੱਸਿਆ ਹੈ ਕਿ ਕੋਈ ਵੀ ਆਪਣੇ ਧਰਮ ਦੇ ਵਿੱਚ ਨਹੀਂ ਰਹੇਗਾ, ਇੱਕ ਧਰਮ ਛੱਡ ਕੇ ਦੂਜੇ ਧਰਮ ਦੇ ਵਿੱਚ ਜਾਣਗੇ ਜਾਂ ਫਿਰ ਦੂਸਰੇ ਧਰਮਾਂ ਦੇ ਵਿੱਚ ਰਿਸ਼ਤਾ ਕਰਨਗੇ, ਆਪਣੀ ਲੜਕੀ ਦਾ ਜਾਂ ਲੜਕੇ ਦਾ ਰਿਸ਼ਤਾ ਕਰਨਗੇ, ਜਿਸ ਤੋਂ ਅੱਗੇ ਹੋਣ ਵਾਲੀ ਔਲਾਦ ਦੇ ਬਾਰੇ ਵਿੱਚ ਪਤਾ ਨਹੀਂ ਲੱਗੇਗਾ ਕਿ ਉਹ ਕਿਹੜੇ ਧਰਮ ਦੀ ਔਲਾਦ ਹੈ। ਸੰਕਰ ਵਰਨ ਪ੍ਰਜਾ ਹੋ ਜਾਵੇਗੀ। ਮਰਿਆਦਾ ਤੋਂ ਉੱਪਰ ਉੱਠ ਕੇ ਸਾਰੇ ਜਣੇ ਇੱਕ ਹੋਣ ਦੀ ਕੋਸ਼ਿਸ਼ ਕਰਨਗੇ ਤੇ ਆਪਣੇ ਧਰਮ ਦੀਆਂ ਮਰਿਆਦਾਵਾਂ ਭੁੱਲ ਜਾਣਗੇ। ਅੱਗੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਰਮਾਨ ਕਰਦੇ ਹਨ, ਬਚਨ ਕਰਦੇ ਹਨ ਕਿ ਸ਼ੂਦਰ ਧਾਮ ਬਸ ਹੈ ਬ੍ਰਾਹਮਣੀ, ਦੇਖੋ, ਜਿਸ ਨੂੰ ਸ਼ੂਦਰ ਜਾਣਿਆ ਜਾਂਦਾ ਹੈ, ਜੋ ਨੀਚ ਹੋਵੇਗਾ, ਮਲੇਛ ਹੋਵੇਗਾ, ਬੁਰੇ ਕਰਮ ਕਰਨ ਵਾਲਾ, ਮੀਟ ਮੱਛੀ ਖਾਣ ਵਾਲਾ, ਸ਼ਰਾਬਾਂ ਪੀਣ ਵਾਲਾ, ਅਯਾਸ਼ੀ ਕਰਨ ਵਾਲਾ ਸ਼ੂਦਰ। ਨਾ ਕਿ ਇੱਥੇ ਸ਼ੂਦਰ ਜਾਤ ਹੈ ਕੋਈ, ਸ਼ੂਦਰ ਇੱਥੇ ਕਰਮ ਨੂੰ ਦੇਖ ਕੇ ਸ਼ੂਦਰ ਕਿਹਾ ਗਿਆ। ਗੁਰੂ ਮਹਾਰਾਜ ਨੇ ਨੀਚ ਕਰਮ, ਮਲੇਛ ਕਰਮਾਂ ਵਾਲੇ ਨੂੰ ਸ਼ੂਦਰ ਦੱਸਿਆ ਹੈ। ਸ਼ੂਦਰ ਕੋਈ ਵੱਖਰੀ ਜਾਤ ਕੈਟਾਗਰੀ ਨਹੀਂ ਹੈ। ਉਸਦੇ ਘਰ ਦੇ ਵਿੱਚ ਬ੍ਰਾਹਮਣੀ ਵਸੇਗੀ। ਬ੍ਰਾਹਮਣੀ ਤੋਂ ਭਾਵ ਹੈ ਜੋ ਬ੍ਰਾਹਮਣ ਦੀ ਲੜਕੀ ਹੋਵੇਗੀ, ਉਸਦੇ ਘਰ ਵਿੱਚ ਵਸੇਗੀ, ਜੋ ਮਲੇਛ ਹੋਵੇਗਾ, ਮੀਟ ਮੱਛੀ ਖਾਣ ਵਾਲਾ ਆਦਿਕ ਵਾਲਾ। ਕਿਉਂਕਿ ਸਾਧ ਸੰਗਤ ਜੀ, ਜੋ ਬ੍ਰਾਹਮਣ ਹੁੰਦੇ ਹਨ।
ਸਾਧ ਸੰਗਤ ਜੀ, ਇਸ ਤੋਂ ਅੱਗੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਫਰਮਾਨ ਕਰਦੇ ਹਨ ਕਿ ਬੈਸ ਨਾਰ ਹੋਏ ਹੈ ਛਤਰਨੀ, ਜੋ ਵੈਸ਼ ਇਸਤਰੀ ਹੋਵੇਗੀ, ਵੇਸਵਾ ਇਸਤਰੀ ਹੋਵੇਗੀ, ਵਿਭਚਾਰਾਂ ਵਾਲੀ ਇਸਤਰੀ ਹੋਵੇਗੀ, ਬੁਰੇ ਕਰਮ ਵਾਲੀ, ਉਹ ਛਤਰਨੀ ਹੋਵੇਗੀ। ਛਤਰਨੀ ਤੋਂ ਭਾਵ ਹੈ ਸ਼ਸਤਰਧਾਰੀ ਦੇ ਘਰ ਦੇ ਵਿੱਚ ਵਸੇਗੀ ਜਾਂ ਸ਼ਸਤਰਧਾਰੀ ਦੇ ਨਾਲ ਸ਼ਾਦੀ ਕਰਵਾ ਕੇ, ਛਤਰੀ ਦੇ ਨਾਲ ਸ਼ਾਦੀ ਕਰਵਾ ਕੇ ਛਤਰਣੀ ਹੋਵੇਗੀ। ਸ਼ਸਤਰਧਾਰੀ ਦੀ ਗੱਲ ਕਰੀਏ ਸਾਧ ਸੰਗਤ ਜੀ, ਤਾਂ ਇਹੋ ਜਿਹੀਆਂ ਇਸਤਰੀਆਂ ਤੋਂ ਦੂਰ ਰਹਿੰਦੇ ਹਨ, ਪਰ ਕਲਯੁਗ ਦਾ ਸਮਾਂ ਇਸ ਤਰ੍ਹਾਂ ਦਾ ਆ ਜਾਵੇਗਾ ਕਿ ਵੈਸ਼ ਇਸਤਰੀ ਜੋ ਹੈ ਉਹ ਛਤਰਣੀ ਹੋਵੇਗੀ, ਛਤਰੀ ਦੇ ਘਰ ਦੇ ਵਿੱਚ ਵਿਆਹ ਕੇ ਜਾਵੇਗੀ ਜਾਂ ਵਸੇਗੀ ਆਪਾਂ ਕਹਿ ਸਕਦੇ ਹਾਂ। ਇਸ ਤੋਂ ਅੱਗੇ ਫਰਮਾਨ ਕਰਦੇ ਹਨ ਮਹਾਰਾਜ, ਬਸ ਹੈ ਛਤਰ ਧਾਮ ਬੈਸਾਨੀ, ਛਤਰੀ ਦੇ ਘਰ ਵੈਸ਼ ਇਸਤਰੀ ਵਸੇਗੀ। ਜਿਵੇਂ ਕਿ ਸਾਧ ਸੰਗਤ ਜੀ ਪਿਛਲੀ ਪੰਕਤੀ ਦੇ ਵਿੱਚ ਆਪ ਨੂੰ ਦੱਸਿਆ ਹੈ ਕਿ ਸ਼ਸਤਰਧਾਰੀ ਦੇ ਘਰ ਦੇ ਵਿੱਚ ਵੈਸ਼ ਇਸਤਰੀ ਜੋ ਹੈ, ਵੇਸਵਾ ਇਸਤਰੀ ਜਿਸ ਨੂੰ ਕਿਹਾ ਜਾਂਦਾ ਹੈ, ਬੁਰੇ ਕਰਮਾਂ ਵਾਲੀ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਸਮ ਦੀ ਕਮਾਈ ਖਾਣ ਵਾਲੀ ਇਸਤਰੀ ਜੋ ਹੈ ਉਹ ਛਤਰੀ ਦੇ ਘਰ ਦੇ ਵਿੱਚ ਵਸੇਗੀ। ਇਸ ਤਰ੍ਹਾਂ ਦਾ ਕਲਯੁਗ ਦਾ ਸਾਧ ਸੰਗਤ ਜੀ ਪਹਿਰਾ ਚੱਲੇਗਾ, ਕਲਯੁਗ ਦਾ ਸਮਾਂ ਆ ਜਾਵੇਗਾ, ਵਰਤਾਰਾ ਆਵੇਗਾ। ਜਦੋਂ ਆਪਾਂ ਧਰਮ ਤੋਂ ਮੁਨਕਰ ਹੋ ਜਾਵਾਂਗੇ, ਧਰਮ ਤੋਂ ਸਾਰੇ ਦੂਰ ਹੁੰਦੇ ਜਾਣਗੇ, ਤਾਂ ਉਸਦੇ ਫਲਸਰੂਪ ਇਹ ਸਾਰੇ ਸਿੱਟੇ ਨਿਕਲਣਗੇ ਕਿ ਸੰਕਰ ਵਰਨ ਪ੍ਰਜਾ ਜਿਸ ਤਰ੍ਹਾਂ ਹੋਵੇਗੀ। ਇੱਥੇ ਗੁਰੂ ਮਹਾਰਾਜ ਜੀ ਚੰਗੀ ਤਰ੍ਹਾਂ ਸਾਨੂੰ ਖੋਲ੍ਹ ਕੇ ਸਮਝਾ ਰਹੇ ਹਨ। ਇਸ ਤੋਂ ਅੱਗੇ ਫਰਮਾਨ ਕਰਦੇ ਹਨ ਕਿ ਬ੍ਰਾਹਮਣ ਗ੍ਰਹਿ ਇਸਤਰੀ ਸੁਦਰਾਨੀ, ਜੋ ਬ੍ਰਾਹਮਣ ਹੋਵੇਗਾ, ਉਧਰ ਗੁਰੂ ਮਹਾਰਾਜ ਜੀ ਨੇ ਪਹਿਲਾਂ ਦੱਸਿਆ ਕਿ ਸੂਦਰ ਦੇ ਘਰ ਦੇ ਵਿੱਚ ਬ੍ਰਾਹਮਣੀ ਇਸਤਰੀ ਵਸੇਗੀ, ਤੇ ਇੱਥੇ ਬ੍ਰਾਹਮਣ ਦੇ ਘਰ ਦੇ ਵਿੱਚ ਸੂਦਰਾਣੀ ਯਾਨੀ ਕਿ ਮਲੇਛ ਇਸਤਰੀ ਜੋ ਹੈ ਵਸੇਗੀ। ਬ੍ਰਾਹਮਣ ਜੋ ਕਿ ਪਾਠ ਪੂਜਾ ਕਰਨ ਵਾਲਾ ਹੋਵੇਗਾ, ਮੀਟ ਮੱਛੀ ਖਾਣ ਵਾਲਾ ਨਹੀਂ ਹੋਵੇਗਾ। ਉਸਦੇ ਘਰ ਦੇ ਵਿੱਚ ਮੀਟ ਮੱਛੀ ਖਾਣ ਵਾਲੀ ਔਰਤ, ਮਲੇਛ ਔਰਤ ਸ਼ਰਾਬਾਂ ਕਬਾਬਾਂ ਵਾਲੀ ਔਰਤ ਬ੍ਰਾਹਮਣ ਦੇ ਘਰ ਦੇ ਵਿੱਚ ਸ਼ੂਦਰ ਇਸਤਰੀ ਜੋ ਹੈ ਉਹ ਵਸੇਗੀ। ਸ਼ੂਦਰ ਤੋਂ ਭਾਵ ਹੈ ਨੀਚ ਤੇ ਮਲੇਛ। ਸਾਧ ਸੰਗਤ ਜੀ, ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਏਕ ਧਰਮ ਪਰ ਪ੍ਰਜਾ ਨਾ ਚਲਹਿ। ਇੱਕ ਧਰਮ ਦੇ ਉੱਪਰ ਜੋ ਪੂਰੀ ਪ੍ਰਜਾ ਹੈ ਉਹ ਨਹੀਂ ਚੱਲੇਗੀ। ਸਾਰਿਆਂ ਦੇ ਵੱਖੋ ਵੱਖਰੇ ਆਪੋ ਆਪਣੇ ਧਰਮ ਹੋ ਜਾਣਗੇ, ਆਪੋ ਆਪਣੇ ਸਵਾਰਥ ਵਾਸਤੇ। ਉਹ ਕਿਸੇ ਇੱਕ ਧਰਮ ਦੇ ਉੱਪਰ ਪ੍ਰਜਾ ਨਹੀਂ ਚੱਲੇਗੀ, ਧਰਮ ਤੋਂ ਮੰਨਣ ਨੂੰ ਮੁਨਕਰ ਹੋ ਜਾਣਗੇ ਸਾਧ ਸੰਗਤ ਜੀ। ਅੱਗੇ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਵੇਦ ਕਤੇਬ ਦਉ ਮਤ ਦਲ ਹੈ। ਵੇਦ ਅਤੇ ਕਤੇਬ ਦੋਹਾਂ ਦੇ ਮਤਾਂ ਨੂੰ ਦਲ ਸੁੱਟੇਗੀ, ਕਹਿਣ ਤੋਂ ਭਾਵ ਹੈ ਨਕਾਰ ਦੇਵੇਗੀ। ਜੋ ਪ੍ਰਜਾ ਹੋਵੇਗੀ ਵੇਦਾਂ ਤੇ ਕਤੇਬਾਂ ਦੇ ਵੱਲ ਧਿਆਨ ਨਹੀਂ ਦੇਵੇਗੀ ਅਤੇ ਦੋਵਾਂ ਨੂੰ ਨਕਾਰ ਦੇਵੇਗੀ, ਦੋਵਾਂ ਨੂੰ ਮੰਨਣ ਤੋਂ ਇਨਕਾਰ ਕਰ ਦੇਵੇਗੀ। ਇਸ ਤਰ੍ਹਾਂ ਦਾ ਕਲਯੁਗ ਦਾ ਸਾਧ ਸੰਗਤ ਜੀ ਵਰਤਾਰਾ ਜੋ ਹੈ ਉਹ ਲਗਾਤਾਰ ਚੱਲੇਗਾ। ਆਓ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ, ਬਾਣੀ ਪੜ੍ਹਨ ਦਾ ਬਲ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਕਥਾ ਵਿਚਾਰ ਕਰਦੇ ਸਾਧ ਸੰਗਤ ਜੀ, ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਜਾਂ ਕੋ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਾਧ ਸੰਗਤ ਜੀ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।